ਕੀ ਸਰਕਾਰ ਸੱਚਮੁੱਚ ਹੀ 14 ਤਰੀਕ ਦੀ ਮੀਟਿੰਗ 'ਚ ਪੋਸਟਾਂ ਕੱਢਣ ਜਾ ਰਹੀ ਹੈ? ਇਹ ਵਾਇਰਲ ਨੋਟਿਸ ਹੈ ਕੀ ਹੈ, ਉਹ ਸਾਰੀ ਜਾਣਕਾਰੀ ਤੁਹਾਨੂੰ ਦੱਸਣ ਜਾ ਰਹੇ ਹਾਂ। ਅਸਲ ਦੇ ਵਿੱਚ ਮੇਨ ਜਿਹੜਾ ਮੁੱਦਾ ਕੀ ਹੋ ਸਕਦਾ, ਉਸੇ ਤੇ ਆਪਾਂ ਗੱਲ ਕਰਾਂਗੇ। ਪੋਸਟਾਂ ਮੇਨ ਤੌਰ ਤੇ ਜਿਹੜੀਆਂ ਵੀ ਹੋਰ ਤਾਂ ਦੇਖੋ ਪੰਜਾਬ ਪੁਲਿਸ 'ਚ ਆ ਰਹੀਆਂ, ਬਾਕੀ ਆਪਾਂ ਕਹਿ ਲਈਏ ਵੀ ਹੋਰ ਡਿਪਾਰਟਮੈਂਟ 'ਚ ਵੀ ਕਾਫੀ ਪੋਸਟਾਂ ਪਟਵਾਰੀਆਂ ਦੀਆਂ ਆ ਕੇ ਚਲੀਆਂ ਗਈਆਂ, ਪਰ ਜਿਹੜੀ ਇਹ ਇਸ ਨਵੀਂ ਸਰਕਾਰ ਵੱਲੋਂ ਐਜੂਕੇਸ਼ਨ ਦੇ ਵਿੱਚ, ਸਿੱਖਿਆ ਦੇ ਵਿੱਚ ਹਲੇ ਤੱਕ ਇੱਕ ਵੀ ਵੈਕੈਂਸੀ ਨਹੀਂ ਦਿੱਤੀ ਗਈ। ਸਿਰਫ ਕੱਲੀਆਂ PTI ਦੀਆਂ ਵੈਕੈਂਸੀਆਂ ਕੱਢੀਆਂ ਸੀ, ਉਹ ਵੀ ਰੱਦ ਕਰ ਦਿੱਤੀਆਂ ਨੇ। ਚਲੋ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹ ਅਹਿਮ ਇੱਕ ਵਾਇਰਲ ਜਿਹੜੀ ਚੀਜ਼ ਤੁਹਾਡੇ ਸਾਹਮਣੇ ਜਿਹੜੀ ਸ਼ੋਅ ਹੋ ਰਹੀ ਹੈਗੀ ਆ, ਤਾਂ ਉਸੇ ਤੇ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖੋ ਵੀ ਇੱਥੇ ਨਾ ਇੱਕ ਪ੍ਰਿੰਟ, ਆਪਾਂ ਕਹਿ ਸਕਦੇ ਇੱਕ ਕਟਿੰਗ ਸ਼ੋਅ ਹੋ ਰਹੀ ਹੈ ਕਿ ਪੰਜਾਬ ਕੈਬਨਿਟ ਜਿਹੜੀ 14 ਅਗਸਤ ਨੂੰ ਵੀ ਕਿੰਨੇ ਵਜੇ ਆ, ਤੁਸੀਂ ਦੇਖ ਸਕਦੇ ਹੋ ਇੱਥੇ ਲਿਖਿਆ ਕੀ ਹੈ। ਤੁਸੀਂ ਦੇਖੋਗੇ ਪੰਜਾਬ ਕੈਬਨਿਟ ਦੀ 14 ਅਗਸਤ ਨੂੰ ਹੋਵੇਗੀ ਅਹਿਮ ਮੀਟਿੰਗ। ਪਹਿਲਾਂ ਤਾਂ ਵੀ ਇਹ ਸਾਰੀ ਜਾਣਕਾਰੀ ਨੂੰ ਆਪਾਂ ਪੜ੍ਹ ਲਈਏ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਇਹ ਗੱਲ ਸੱਚ ਹੈ ਜਾਂ ਝੂਠ ਹੈ। ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਕਹਿੰਦੇ 14 ਅਗਸਤ ਨੂੰ ਦਿਨ ਵੀਰਵਾਰ ਨੂੰ CM ਮਾਨ ਦੀ ਰਿਹਾਇਸ਼ ਤੇ ਹੋਣ ਜਾ ਰਹੀ ਹੈ ਤੇ ਇਹ ਮੀਟਿੰਗ ਦੁਪਹਿਰੇ 12 ਵਜੇ ਹੋਵੇਗੀ। ਮੰਨਿਆ ਜਾ ਰਿਹਾ ਹੈ, ਦੇਖੋ ਮੰਨਿਆ ਜਾ ਰਿਹਾ ਹੈ, ਪੱਕਾ ਨਹੀਂ, ਮੰਨਿਆ ਜਾ ਰਿਹਾ ਹੈ ਕਿ ਸਰਕਾਰ ਆਜ਼ਾਦੀ ਦਿਹਾੜੇ ਤੋਂ ਪਹਿਲਾਂ ਪੰਜਾਬ ਦੇ ਵਾਸੀਆਂ ਦੇ ਹੱਕ ਵਿੱਚ ਵੱਡੇ ਫੈਸਲੇ ਲੈ ਸਕਦੀ ਹੈ। ਉੱਥੇ ਹੀ ਆਜ਼ਾਦੀ ਦਿਹਾੜੇ ਤੋਂ ਪਹਿਲਾਂ ਸਰਕਾਰ ਵੱਖ-ਵੱਖ ਵਿਭਾਗਾਂ ਦੀਆਂ ਪੋਸਟਾਂ ਕੱਢ ਸਕਦੀ ਹੈ, ਵੀ ਵੱਖ-ਵੱਖ ਵਿਭਾਗਾਂ ਦੀਆਂ ਪੋਸਟਾਂ ਪਤਾ ਨਹੀਂ ਕਿਹੜੇ ਹੋ ਸਕਦੇ ਆ। ਚਲੋ ਕਹਿੰਦੇ ਸੂਤਰਾਂ ਨੇ ਦੱਸਿਆ ਵੀ, ਆਹ ਦੇਖੋ ਸੂਤਰਾਂ ਨੇ ਦੱਸਿਆ ਕਿ ਸਰਕਾਰ ਦੀ ਇਹ ਮੀਟਿੰਗ ਕਾਫੀ ਅਹਿਮ ਰਹਿਣ ਵਾਲੀ ਹੈ, ਕਿਉਂਕਿ ਆਜ਼ਾਦੀ ਦਿਹਾੜੇ ਤੋਂ ਪਹਿਲਾਂ ਹੋਣ ਵਾਲੀ ਇਸ ਮੀਟਿੰਗ ਵਿੱਚ ਸੂਬੇ ਨੂੰ ਕੋਈ ਨਵਾਂ ਤੋਹਫਾ ਮਿਲ ਸਕਦਾ। ਅਸਲ ਦੇ ਵਿੱਚ ਵੀ ਇਹ ਇੱਕ ਫੇਕ ਕਟਿੰਗ ਹੈ, ਸਭ ਤੋਂ ਪਹਿਲਾਂ ਤਾਂ ਇਹ ਹੈ। ਦੂਸਰੀ ਗੱਲ ਵੀ ਅਸੀਂ ਇਸ ਫੇਕ ਕਟਿੰਗ ਤੇ ਯਕੀਨ ਕਿਵੇਂ ਕਰ ਲਈਏ ਵੀ ਕੱਲ੍ਹ ਨੂੰ ਇਹ ਮੀਟਿੰਗ ਹੈ ਜਾਂ ਪੋਸਟਾਂ ਮਿਲਣ ਜਾ ਰਹੀਆਂ, ਤੋਹਫੇ ਮਿਲ ਸਕਦੇ ਆ, ਕਿਉਂਕਿ ਜਦੋਂ ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਨੇ ਆਲਰੇਡੀ ਆਪਣੇ ਮੂੰਹ ਚੋਂ ਬੋਲੇ ਬੋਲ ਨਹੀਂ ਪੁਗਾਏ ਪਹਿਲਾਂ, ਠੀਕ ਹੈ, 3 ਸਾਲ ਹੋ ਗਏ, ਤਾਂ ਆਹ ਇੱਕ ਉਹ ਵੀ ਫੇਕ, ਦੇਖਣ ਨੂੰ ਬਿਲਕੁਲ ਹੀ ਫੇਕ, ਸੂਤਰਾਂ ਦੇ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਖਬਰ ਹੁੰਦੀ ਆ, ਤੁਹਾਨੂੰ ਪਤਾ ਹੀ ਆ ਵੀ ਉਹ ਫੇਕ ਹੀ ਹੁੰਦੀ ਹੈ। ਤਾਂ ਇਸ ਨੂੰ ਦੇਖ ਕੇ ਅਸੀਂ ਕਿਵੇਂ ਕਹਿ ਸਕਦੇ ਹਾਂ ਵੀ ਪੋਸਟਾਂ ਆਉਣੀਆਂ? ਤਾਂ ਅਸਲ ਦੇ ਵਿੱਚ ਵੀ ਇਹ ਜਿਹੜਾ ਬੇਰੁਜ਼ਗਾਰ ਜਿਹੜੇ ਸਿੱਖਿਆ ਵਾਸਤੇ ਜਾਂ ਕਿਸੇ ਹੋਰ ਪੋਸਟਾਂ ਵਾਸਤੇ ਜਿਹੜੀ ਮੰਗਾਂ ਕਰਨ ਦੀ ਆਪਣੀ ਮੰਗ ਰੱਖਣੇ ਚਾਹੁੰਦੇ ਆ ਵੀ 15 ਅਗਸਤ ਨੂੰ ਆਜ਼ਾਦੀ ਦਿਹਾੜੇ ਤੇ ਪਤਾ ਲੱਗੇ ਕਿ ਬੇਰੁਜ਼ਗਾਰ ਕਿੰਨੇ ਬੈਠੇ ਆ, ਕਿ ਜਿਨ੍ਹਾਂ ਨੂੰ ਗੁਲਾਮ ਬਣਾਇਆ ਜਾਂਦਾ ਫੜ ਫੜ ਕੇ, ਹਨਾ, ਤੇ ਉਹ ਵੀ ਆਜ਼ਾਦੀ ਦਿਹਾੜੇ ਤੇ ਸਾਡੇ ਜਿਹੜੇ ਪ੍ਰੋਗਰਾਮਾਂ ਦੇ ਵਿੱਚ ਜਿਹੜੀਆਂ ਅਸੀਂ ਮੰਨ ਲਓ ਵੀ ਉਹ ਮਸ਼ਹੂਰੀਆਂ ਕਰਨੀਆਂ, ਠੀਕ ਹੈ, ਵੀ ਅਸੀਂ ਆਹ ਕਰਤਾ ਉਹ ਕਰਤਾ, ਵੀ ਆਜ਼ਾਦੀ ਦਿਹਾੜੇ ਤੇ ਜਿਹੜੀਆਂ ਚੀਜ਼ਾਂ ਅਸੀਂ ਉਹ ਦੱਸਣੀਆਂ, ਵੀ ਕਿਤੇ ਉਹਨਾਂ ਦੀ ਕੋਈ ਪੋਲ ਨਾ ਖੋਲ੍ਹ ਦੇ। ਇਹ ਤਾਂ ਕਰਕੇ ਬੇਰੁਜ਼ਗਾਰਾਂ ਨੂੰ ਠੰਡੇ ਕਰਨ ਦੀ ਕੋਸ਼ਿਸ਼ ਹੈ ਇਸ ਤਰ੍ਹਾਂ ਦੀਆਂ ਕਟਿੰਗਾਂ ਦੇ ਰਾਹੀਂ। ਤੇ ਨਾਲ ਹੀ ਤੁਸੀਂ ਦੇਖ ਰਹੇ ਹੋ ਕਿ ਰਾਤ ਤੋਂ ਹੀ ਬਹੁਤ ਸਾਰੇ ਜਿਹੜੇ ਬੇਰੁਜ਼ਗਾਰ ਜਿਹੜੇ ਆਪਣਾ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਕਿ ਸਾਨੂੰ ਪੋਸਟਾਂ ਦਿੱਤੀਆਂ ਜਾਣ ਜਾਂ ਪੱਕੇ ਧਰਨੇ ਲਾਉਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ। ਸੋ ਵੀ ਇਹ ਇਹੀ ਜਾਣਕਾਰੀ ਹੈ ਲਗਭਗ। ਤਾਂ ਪੋਸਟਾਂ ਪਾਸਟਾਂ ਦਾ ਤਾਂ ਬਈ ਤੁਹਾਨੂੰ ਸੰਘਰਸ਼ ਕਰਨਾ ਹੀ ਪੈਣਾ, ਘਰਾਂ ਚੋਂ ਬਾਹਰ ਨਿਕਲਣਾ ਪੈਣਾ, ਫੇਰ ਹੀ ਪੋਸਟਾਂ ਤੁਹਾਡੀ ਵੱਡੀ ਗਿਣਤੀ ਚ ਆਉਣਗੀਆਂ। ਫੇਰ ਹੀ ਸਕੂਲ ਕ੍ਰਾਂਤੀ ਦੀ ਸੁਣ ਲਓ, ਸਿੱਖਿਆ ਕ੍ਰਾਂਤੀ ਦੀ ਵੀ ਇੱਕ ਪਿੰਡ ਦੇ ਵਿੱਚ ਸਵੇਰੇ 8:30, 7:30 ਵਜੇ ਉੱਠ ਜਾਓ, ਇੱਕ ਪਿੰਡ ਦੇ ਵਿੱਚ 20 20 ਵੈਨਾਂ ਘੁੰਮਦੀਆਂ। ਕਿਹੜੀਆਂ ਵੈਨਾਂ ਘੁੰਮਦੀਆਂ? ਪ੍ਰਾਈਵੇਟ ਸਕੂਲਾਂ ਦੀਆਂ। ਤੇ ਹਲੇ ਕਹਿੰਦੇ ਵੀ ਸਿੱਖਿਆ ਕ੍ਰਾਂਤੀ ਆ ਗਈ। ਪ੍ਰਾਈਵੇਟ ਸਕੂਲਾਂ ਦੀਆਂ ਵੈਨਾਂ 20 20 ਇੱਕ ਇੱਕ ਪਿੰਡ 'ਚ ਘੁੰਮਦੀਆਂ, ਤੁਸੀਂ ਕਹਿੰਦੇ ਹੋ ਕਿ ਸਿੱਖਿਆ ਕ੍ਰਾਂਤੀ ਆ ਗਈ, ਤੇ ਉਹ ਵੈਨਾਂ ਵਾਲੇ ਫਿਰ ਵੀ ਕਿਹੜੇ ਜਵਾਕਾਂ ਨੂੰ ਲਿਜਾਈ ਜਾਂਦੇ ਨੇ ਚੱਕ ਕੇ? ਤਾਂ ਇਸ ਲਈ ਵੀ ਇਸ ਚੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਦੁਨੀਆ ਦੇ ਕੰਨ ਖੁੱਲਣ, ਬੇਰੁਜ਼ਗਾਰਾਂ ਦੇ ਕੰਨ ਖੁੱਲਣ ਤੇ ਉਹ ਘਰਾਂ ਤੋਂ ਬਾਹਰ ਨਿਕਲਣ ਤੇ ਵੱਡੀ ਗਿਣਤੀ ਜਿਹੜੀਆਂ ਕੋਈ ਸਿੱਖਿਆ ਵਿਭਾਗ 'ਚ ਪੋਸਟਾਂ ਜਾਂ ਕਿਸੇ ਹੋਰ ਤਰ੍ਹਾਂ ਦੀ ਬੇਰੁਜ਼ਗਾਰੀ ਹੈ, ਉਸ ਨੂੰ ਖਤਮ ਕੀਤਾ ਜਾ ਸਕੇ। ਸੋ ਧੰਨਵਾਦ ਵੀ, ਟੇਕ ਕੇਅਰ।